ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਾਸ ਔਰ ਵੱਡੀਆਂ ਖਬਰਾਂ ਨੇ ਜਿਸ ਦੇ ਉੱਪਰ ਟਿੱਪਣੀ ਤੁਹਾਡੇ ਤੋਂ ਜ਼ਰੂਰ ਚਾਹਾਂਗੇ ਕਿ ਤੁਸੀਂ ਆਪਣੀ ਟਿੱਪਣੀ ਸਾਂਝੀ ਕਰੋ। ਸਭ ਤੋਂ ਪਹਿਲਾਂ ਗੱਲ ਅਸੀਂ ਅੱਜ ਰਾਹੁਲ ਗਾਂਧੀ ਦੀ ਵੀ ਕਰਾਂਗੇ। ਕਹਿੰਦੇ ਰਾਹੁਲ ਗਾਂਧੀ ਨੇ ਜੋ ਹੈ ਪੰਜਾਬ ਦੀ ਕਮਾਂਡ ਸਿੱਧੇ ਹੀ ਹੁਣ ਆਪਣੇ ਹੱਥਾਂ ਵਿੱਚ ਲੈ ਲਈ ਹੈ, ਕਿਉਂਕਿ ਜਦੋਂ ਗੱਲ ਹੁਣ ਵੀਹ ਸੌ ਸਤਾਈ ਦੀ ਹੁੰਦੀ ਹੈ ਤਾਂ ਵੀਹ ਸੌ ਸਤਾਈ ਵਿੱਚ ਪੰਜ ਸੂਬਿਆਂ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਉਹਨਾਂ ਵਿੱਚੋਂ punjab ਜੋ ਹੈ ਕਾਂਗਰਸ ਦੇ ਲਈ ਬਹੁਤ ਜ਼ਿਆਦਾ ਅਹਿਮ ਹੈ। ਇਸੇ ਕਰਕੇ ਹੁਣ ਵੱਡੇ ਫੈਸਲੇ ਜੋ ਹੈ ਆਉਂਦੇ ਦਿਨਾਂ ਵਿੱਚ ਰਾਹੁਲ ਗਾਂਧੀ ਕਰਦੇ ਨਜ਼ਰ ਆ ਸਕਦੇ ਨੇ। ਇਸ ਦੇ ਨਾਲ ਨਾਲ ਅਸੀਂ ਅੱਗੇ ਗੱਲ ਕਰੀਏ ਚਰਨਜੀਤ ਸਿੰਘ ਚੰਨੀ ਦੀ, ਤਾਂ ਕਹਿੰਦੇ ਚਰਨਜੀਤ ਸਿੰਘ ਚੰਨੀ ਜਿਹੜੇ ਹੈ ਬਾਜ਼ੀ ਮਾਰ ਗਏ ਨੇ ਤੇ ਕਿਸ ਰੂਪ ਦੇ ਵਿੱਚ, ਕਿਸ ਮਾਮਲੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਬਾਜ਼ੀ ਮਾਰੀ ਹੈ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ। ਅੱਗੇ ਵਧੀਏ ਤਾਂ ਖਾਸ ਖਬਰ ਹੋਰ ਪ੍ਰੋਗਰਾਮ ਵਿੱਚ ਸ਼ਾਮਿਲ ਕਰਨੀ ਹੈ, ਜਿਹੜੇ DIG ਹਰਚਰਨ ਸਿੰਘ ਭੁੱਲਰ ਦਾ ਮਾਮਲਾ ਹੈ, ਉਸ ਦੇ ਵਿੱਚ ਕੱਲ ਹਾਈ ਕੋਰਟ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਅਗਲੀ ਖਬਰ ਦੀ ਅਸੀਂ ਗੱਲ ਕਰੀਏ, ਵੱਡੀ ਖਬਰ ਜਿਸ ਨੂੰ ਅਸੀਂ ਕਹਿ ਸਕਦੇ ਹਾਂ, ਪੁਨਰ ਸੁਰਜੀਤ akali dal punjab ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਜਿਹੀਆਂ ਜਿਹੜੀਆਂ ਚੋਣਾਂ ਹੋਣੀਆਂ ਉਸ ਦੇ ਵਿੱਚ ਵੀ ਜੋ ਹੈ ਹਿੱਸਾ ਲੈ ਰਿਹਾ, ਚੋਣਾਂ ਲੜੇਗਾ ਤੇ ਉਹਨਾਂ ਨੇ ਸਾਫ਼ ਤੌਰ ਤੇ giani harpreet singh ਨੇ ਬਕਾਇਦਾ ਇਸ ਉੱਪਰ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ। ਨਾਲ ਨਾਲ ਜੋ ਹੈ ਬੀਜੇਪੀ ਅਤੇ sukhbir badal ਦੀ ਸਾਂਝ ਨੂੰ ਲੈ ਕੇ ਵੀ ਉਹਨਾਂ ਨੇ ਇੱਕ ਵੱਡਾ ਇਲਜ਼ਾਮ ਲਗਾਇਆ। ਸੋ ਜ਼ਰੂਰ ਮੈਂ ਚਾਹਾਂਗੀ ਕਿ ਤੁਸੀਂ ਇੱਕ ਇੱਕ ਕਰਕੇ ਹਰ ਖਬਰ ਦੇ ਉੱਪਰ, ਹਰ ਮਸਲੇ ਦੇ ਉੱਪਰ ਆਪਣੀ ਟਿੱਪਣੀ ਜੋ ਹੈ ਜ਼ਰੂਰ ਸਾਂਝੀ ਕਰਨਾ। ਸਭ ਤੋਂ ਪਹਿਲਾਂ ਸ਼ੁਰੂਆਤ ਅਸੀਂ ਰਾਹੁਲ ਗਾਂਧੀ ਤੋਂ ਹੀ ਕਰਾਂਗੇ। ਸੋ ਕਹਿੰਦੇ ਰਾਹੁਲ ਗਾਂਧੀ ਨੇ ਜਿਹੜੇ ਉਹਨਾਂ ਨੇ punjab ਦੀ ਕਮਾਂਡ ਸਿੱਧੇ ਤੌਰ ਤੇ ਆਪਣੇ ਹੱਥ ਵਿੱਚ ਲੈ ਲਈ ਹੈ।
ਦੇਖੋ, ਵੀਹ ਸੌ ਸਤਾਈ ਦੇ ਵਿੱਚ ਪੰਜ ਸੂਬਿਆਂ ਦੇ ਵਿੱਚ ਵੋਟਾਂ ਨੇ। ਇਹਨਾਂ ਦੇ ਵਿੱਚ ਮੁੱਖ ਰੂਪ ਦੇ ਵਿੱਚ ਗੋਆ ਹੈ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਤਰਾਖੰਡ ਹੈ ਉੱਥੇ ਵੀ ਬੀਜੇਪੀ ਦੀ ਸਰਕਾਰ ਹੈ, punjab ਹੈ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਨੀਪੁਰ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਹੈ ਔਰ ਯੂਪੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਸੋ ਵੀਹ ਸੌ ਸਤਾਈ ਦੇ ਵਿੱਚ ਕਾਂਗਰਸ ਕੋਲੇ punjab ਦੇ ਵਿੱਚ ਇੱਕ ਅਜਿਹਾ ਮੌਕਾ ਹੋ ਸਕਦਾ ਹੈ ਜਿੱਥੇ ਕਾਂਗਰਸ ਪਾਰਟੀ ਇਹ ਟੀਚਾ ਰੱਖਦੀ ਹੈ ਕਿ ਅਸੀਂ ਆਪਣੀ ਸਰਕਾਰ ਬਣਾ ਲਵਾਂਗੇ। ਇਸ ਕਰਕੇ ਇਹ ਸੂਬਾ ਵੀ ਬਹੁਤ ਮਹੱਤਵਪੂਰਨ ਹੈ। ਔਰ ਉੱਤਰ ਪ੍ਰਦੇਸ਼, ਉੱਤਰਾਖੰਡ, ਗੋਆ ਤੇ ਮਨੀਪੁਰ। ਹੁਣ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਰਾਹੁਲ ਗਾਂਧੀ ਨੇ punjab ਦੀ ਕਮਾਂਡ ਸਿੱਧੇ ਆਪਣੇ ਹੱਥ ਵਿੱਚ ਲੈ ਲਈ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ punjab ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ ਕਿਤੇ ਨਾ ਕਿਤੇ ਉਹ ਕਾਂਗਰਸ ਨੂੰ ਪਰੇਸ਼ਾਨ ਕਰ ਰਿਹਾ ਹੈ, ਖਾਸ ਤੌਰ ਤੇ ਰਾਹੁਲ ਗਾਂਧੀ ਨੂੰ ਪਰੇਸ਼ਾਨ ਕਰ ਰਿਹਾ ਹੈ।
ਸੱਤ ਸੀਟਾਂ ਜਿੱਤੀਆਂ ਸੀ ਲੋਕ ਸਭਾ ਦੇ ਵਿੱਚ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੇ, ਔਰ ਉਦੋਂ ਦਾ ਇਹ ਮੰਨਿਆ ਜਾਣ ਲੱਗਿਆ ਸੀ ਕਿ punjab ਦੇ ਵਿੱਚ ਕਾਂਗਰਸ ਸੱਤਾ 'ਚ ਵਾਪਸੀ ਕਰ ਸਕਦੀ ਹੈ। ਰਾਜਾ ਵੜਿੰਗ ਨੇ ਬਤੌਰ ਪ੍ਰਧਾਨ ਸ਼ੁਰੂਆਤੀ ਸਾਲਾਂ ਦੇ ਵਿੱਚ ਚੰਗਾ ਕੰਮ ਕੀਤਾ। ਅਗਰ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਰਾਜਾ ਵੜਿੰਗ ਦਾ ਜਿਹੜਾ ਵਤੀਰਾ ਹੈ ਉਹਨੂੰ ਪਾਸੇ ਰੱਖ ਦਈਏ, ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਬਿਆਨਾਂ ਕਰਕੇ ਰਾਜਾ ਵੜਿੰਗ ਕਾਫੀ ਪਿੱਛੇ ਪਏ, ਕਾਂਗਰਸ ਹਾਰੀ, ਕਾਂਗਰਸ ਦੀ ਜ਼ਮਾਨਤ ਜ਼ਬਤ ਹੋਈ। ਔਰ ਅੱਜ ਕਾਂਗਰਸ ਅੱਗੇ ਸਭ ਤੋਂ ਵੱਡੀ ਚਿੰਤਾ punjab 'ਚ ਇਹ ਹੈ ਕਿ ਕਾਂਗਰਸ ਦੇ ਵਿੱਚ ਕਿਹੜਾ ਲੀਡਰ ਅੱਗੇ ਲਾਇਆ ਜਾਵੇ ਜਿਹੜਾ ਸਰਵ ਪ੍ਰਮਾਣਿਤ ਹੈ, ਜਿਹਨੂੰ ਸਾਰੇ ਆਪਣਾ ਲੀਡਰ ਮੰਨ ਲੈਣ ਔਰ ਕਾਂਗਰਸ ਦੀਆਂ ਸਾਰੀਆਂ ਧਿਰਾਂ, ਸਾਰੇ ਧੜੇ ਔਰ ਸਾਰੇ ਭਾਈਚਾਰੇ ਦੇ ਲੋਕ ਉਸ ਲੀਡਰ ਦੇ ਨਾਲ ਆ ਕੇ ਖੜ੍ਹੇ ਹੋ ਜਾਣ। ਇਹ ਸਭ ਤੋਂ ਵੱਡੀ ਕਸ਼ਮਕਸ਼ ਇਸ ਵਕਤ ਰਾਹੁਲ ਗਾਂਧੀ ਦੇ ਦਿਮਾਗ ਦੇ ਵਿੱਚ ਹੈ। ਮੈਨੂੰ ਯਾਦ ਹੈ ਜਦੋਂ ਵੀਹ ਸੌ ਬਾਈ ਦੇ ਵਿੱਚ ਫਰਵਰੀ ਮਹੀਨੇ ਰਾਹੁਲ ਗਾਂਧੀ ਨੇ punjab 'ਚ ਮੁੱਖ ਮੰਤਰੀ ਦੇ ਚਿਹਰੇ ਦਾ ਐਲਾਨ ਕਰਨਾ ਸੀ ਤੇ ਉਹਨਾਂ ਨੇ ਇੱਕ ਸਰਵੇਖਣ ਕਰਾਉਣ ਦਾ ਦਾਅਵਾ ਕੀਤਾ ਸੀ ਔਰ ਉਸ ਸਰਵੇਖਣ ਦੇ ਆਧਾਰ ਤੇ ਉਹਨਾਂ ਨੇ ਕਿਹਾ ਸੀ ਕਿ punjab ਦੇ ਲੋਕ ਮੁੱਖ ਮੰਤਰੀ ਚਿਹਰੇ ਦੇ ਤੌਰ ਤੇ ਚਰਨਜੀਤ ਸਿੰਘ ਚੰਨੀ ਨੂੰ ਪਹਿਲੀ ਪਸੰਦ ਮੰਨਦੇ ਨੇ ਔਰ ਰਾਹੁਲ ਗਾਂਧੀ ਦੇ ਔਰ ਨਵਜੋਤ ਸਿੰਘ ਸਿੱਧੂ ਦੇ ਮੁਕਾਬਲੇ ਰਾਹੁਲ ਗਾਂਧੀ ਨੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਸੀ। ਕੀ ਅੱਜ ਵੀ ਰਾਹੁਲ ਗਾਂਧੀ ਇਸ ਤਰ੍ਹਾਂ ਦੀ ਫੀਡਬੈਕ ਲੈ ਰਹੇ ਨੇ? ਬਿਲਕੁਲ ਇਸ ਤਰ੍ਹਾਂ ਦੀਆਂ ਰਿਪੋਰਟਾਂ ਨੇ ਕਿ ਰਾਹੁਲ ਗਾਂਧੀ ਗੁਪਤ ਤੌਰ ਤੇ punjab ਦੇ ਵਿੱਚ ਫੀਡਬੈਕ ਹਾਸਲ ਕਰ ਰਹੇ ਨੇ ਔਰ ਉਹ ਇਹ ਜਾਣਨਾ ਚਾਹ ਰਹੇ ਨੇ ਕਿ ਅਸੀਂ ਵੀਹ ਸੌ ਚੌਵੀ ਚ ਸੱਤ ਪਾਰਲੀਮੈਂਟ ਦੀਆਂ ਸੀਟਾਂ ਜਿੱਤੀਆਂ, ਬਾਵਜੂਦ ਇਸ ਦੇ ਅਸੀਂ ਸਿਰਫ ਇੱਕੋ ਜ਼ਿਮਨੀ ਚੋਣ ਜਿੱਤ ਸਕੇ ਹਾਂ, ਉਹ ਵੀ ਜਿੱਥੇ ਆਮ ਆਦਮੀ ਪਾਰਟੀ 'ਚ ਬਗਾਵਤ ਸੀ ਔਰ ਆਮ ਆਦਮੀ ਪਾਰਟੀ ਦੇ ਇੱਕ ਬਾਗੀ ਕੈਂਡੀਡੇਟ ਆਜ਼ਾਦ ਚੋਣ ਖੜ੍ਹੇ। ਰਾਹੁਲ ਗਾਂਧੀ ਅੱਜ ਦੀਆਂ ਸਥਿਤੀਆਂ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹਾਰ ਨੂੰ ਆਮ ਆਦਮੀ ਪਾਰਟੀ ਨਾਲ ਤੁਲਨਾਤਮਕ ਤੌਰ ਤੇ ਦੇਖ ਰਹੇ ਨੇ, ਕਿਉਂਕਿ ਦਿੱਲੀ 'ਚ ਜਦੋਂ ਦਾ ਆਮ ਆਦਮੀ ਪਾਰਟੀ ਦਾ ਵੱਡਾ ਉਦੇ ਹੋਇਆ, ਕਾਂਗਰਸ ਪਾਰਟੀ ਦਿੱਲੀ ਦੇ ਵਿੱਚ ਜ਼ੀਰੋ ਹੋ ਚੁੱਕੀ ਹੈ ਸੀਟਾਂ ਦੀ ਪ੍ਰਾਪਤੀ ਦੇ ਮਸਲੇ ਤੇ ਮਸਲੇ ਤੇ। ਇਸੇ ਕਰਕੇ ਰਾਹੁਲ ਗਾਂਧੀ punjab 'ਚ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਔਰ ਆਮ ਆਦਮੀ ਪਾਰਟੀ ਦੇ ਏਜੰਡੇ ਉਹਨੂੰ ਮੁੱਖ ਮੁਕਾਬਲੇ 'ਚ ਰੱਖ ਕੇ ਅੱਗੇ ਵਧ ਰਹੇ ਨੇ। ਅੱਜ ਅਗਰ punjab 'ਚ ਰਾਹੁਲ ਗਾਂਧੀ ਇਹ ਸੋਚਦੇ ਨੇ ਕਿ ਅਸੀਂ ਕਾਂਗਰਸ ਦੀ ਸਰਕਾਰ ਬਣਾਉਣੀ ਹੈ ਤੇ ਉਹ ਆਪਣਾ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੀ ਸਮਝਦੇ ਨੇ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਕਾਂਗਰਸ ਦਾ ਵੋਟ ਬੈਂਕ ਖਾਂਦੀ ਹੈ। ਅਜਿਹੇ ਹਾਲਾਤਾਂ 'ਚ ਰਾਹੁਲ ਗਾਂਧੀ ਨੂੰ ਤਲਾਸ਼ ਉਸ ਚਿਹਰੇ ਦੀ ਹੈ punjab 'ਚ ਬਤੌਰ ਪ੍ਰਧਾਨ ਜਿਹੜਾ ਕਾਂਗਰਸ ਪਾਰਟੀ ਦਾ ਵੋਟ ਬੈਂਕ ਆਮ ਆਦਮੀ ਪਾਰਟੀ ਤੋਂ ਖੋਹ ਕੇ ਵਾਪਸ ਕਾਂਗਰਸ ਵਿੱਚ ਲਿਆ ਸਕੇ। ਹੁਣ ਇਹਦੇ ਲਈ ਰਾਹੁਲ ਗਾਂਧੀ ਨੇ ਗੁਪਤ ਫੀਡਬੈਕ ਲੈਣੀ ਸ਼ੁਰੂ ਕੀਤੀ ਹੈ। ਰਾਹੁਲ ਗਾਂਧੀ ਚੁੱਪ ਚਪੀਤੇ ਬਹੁਤ ਸਾਰੇ punjab ਦੇ ਲੀਡਰਾਂ ਦੇ ਨਾਲ ਅੱਜ ਕੱਲ੍ਹ ਜਾਂ ਤਾਂ ਉਹਨਾਂ ਨੂੰ ਦਿੱਲੀ ਸੱਦ ਕੇ ਮੀਟਿੰਗਾਂ ਕਰ ਰਹੇ ਨੇ। ਲਾਲ ਸਿੰਘ ਇਹਦੀ ਇੱਕ ਉਦਾਹਰਨ ਹੈ, ਕਿਉਂਕਿ ਲਾਲ ਸਿੰਘ ਦੀ ਖਬਰ ਬਾਹਰ ਆ ਗਈ।
ਅਗਰ ਲਾਲ singh ਦੀ ਖਬਰ ਬਾਹਰ ਨਾ ਆਉਂਦੀ ਤੇ ਸ਼ਾਇਦ ਇਹ ਕਿਸੇ ਨੂੰ ਪਤਾ ਨਹੀਂ ਸੀ ਲੱਗਣਾ ਕਿ ਰਾਹੁਲ ਗਾਂਧੀ ਕਿਸ ਏਜੰਡੇ ਤੇ ਕੰਮ ਕਰ ਰਹੇ ਨੇ। ਭਾਵੇਂ ਉਹ ਬਿਹਾਰ 'ਚ ਚੋਣਾਂ ਹਾਰੇ ਨੇ, ਪਰ punjab ਦੇ ਲਈ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਪਲਾਨ ਹੈ। ਹੁਣ ਲਾਲ singh ਨੂੰ ਜਦੋਂ ਸੱਦਿਆ ਗਿਆ, ਪਤਾ ਲੱਗਿਆ ਕਿ ਲਾਲ singh ਤੋਂ ਉਹਨਾਂ ਨੇ ਸਾਰੀਆਂ ਸੰਭਾਵਨਾਵਾਂ ਤੇ ਗੱਲ ਕੀਤੀ ਹੈ। ਕਿਹੜਾ ਚਿਹਰਾ ਹੋਣਾ ਚਾਹੀਦਾ ਮੁੱਖ ਮੰਤਰੀ ਦਾ, ਕਿਹੜਾ ਮੁੱਖ ਪ੍ਰਧਾਨ ਹੋਣਾ ਚਾਹੀਦਾ ਹੈ, ਕਾਂਗਰਸ ਜ਼ਿਮਨੀ ਚੋਣਾਂ ਕਿਉਂ ਹਾਰ ਰਹੀ ਹੈ, ਤਰਨ ਤਾਰਨ 'ਚ ਜ਼ਮਾਨਤ ਕਿਉਂ ਜ਼ਬਤ ਹੋਈ, ਕਾਂਗਰਸ ਦੇ ਮੁਕਾਬਲੇ ਆਮ ਆਦਮੀ ਪਾਰਟੀ ਬੇਹੱਦ ਤਕੜੀ ਕਿਉਂ ਹੈ, ਅੱਜ punjab 'ਚ ਕਾਂਗਰਸ ਦੀ ਹਵਾ ਕਿਉਂ ਨਹੀਂ, ਅੱਜ punjab 'ਚ ਕਾਂਗਰਸ ਦੇ ਲੀਡਰ ਇੱਕ ਮੰਚ ਤੇ ਕਿਉਂ ਨਹੀਂ ਆਉਂਦੇ, ਜ਼ਿਮਨੀ ਚੋਣਾਂ 'ਚ ਇੱਕ ਦੂਜੇ ਦੇ ਉਲਟ ਕਿਉਂ ਰੁਕਦੇ ਨੇ, ਕਾਂਗਰਸ ਦੇ ਇੰਨੇ ਜ਼ਿਆਦਾ ਗੁੱਟ ਕਿਉਂ ਨੇ। ਇਹ ਸਾਰੇ ਸਵਾਲ ਰਾਹੁਲ ਗਾਂਧੀ ਨੇ ਲਾਲ singh ਤੋਂ ਪੁੱਛੇ ਤੇ ਲਾਲ singh ਨੇ ਆਪਣੇ ਹਿਸਾਬ ਦੇ ਨਾਲ ਇੱਕ ਇੱਕ ਸਵਾਲ ਦਾ ਜਵਾਬ ਵੀ ਦਿੱਤਾ। ਰਾਹੁਲ ਗਾਂਧੀ ਕਾਂਗਰਸ ਦੇ ਬੜੇ ਲਾਲ singh ਕਾਂਗਰਸ ਦੇ punjab ਦੇ ਬੜੇ ਸੀਨੀਅਰ ਲੀਡਰ ਨੇ, ਕੈਪਟਨ ਅਮਰਿੰਦਰ singh ਦੇ ਵੀ ਨੇੜੇ ਰਹੇ, ਉਹ ਗਾਂਧੀ ਪਰਿਵਾਰ ਦੇ ਵੀ ਬਹੁਤ ਨੇੜੇ ਸਮਝੇ ਜਾਂਦੇ ਨੇ ਔਰ punjab 'ਚ ਉਹਨਾਂ ਨੇ ਵੱਖ-ਵੱਖ ਅਹੁਦਿਆਂ ਤੇ ਕਾਂਗਰਸ ਪਾਰਟੀ 'ਚ ਜ਼ਿੰਮੇਵਾਰੀ ਨਿਭਾਈ ਹੈ। ਹਾਲਾਂਕਿ ਪਿਛਲੀ ਵਾਰੀ ਉਹ ਖੁਦ ਚੋਣ ਨਹੀਂ ਲੜੇ ਤੇ ਉਹਨਾਂ ਦੀ ਥਾਂ ਤੇ ਉਹਨਾਂ ਦੇ ਪੁੱਤਰ ਨੇ ਚੋਣ ਲੜੀ ਸਨੌਰ ਹਲਕੇ ਤੋਂ ਤੇ ਉਹਨਾਂ ਦਾ ਬੇਟਾ ਉੱਥੋਂ ਜਿੱਤ ਨਹੀਂ ਸਕਿਆ। ਲੇਕਿਨ ਲਾਲ singh ਦੀ ਜਿਹੜੀ ਪੋਲੀਟੀਕਲ ਸਮਝ ਹੈ, ਉਹਦੇ ਤੇ ਵੀ ਰਾਹੁਲ ਗਾਂਧੀ ਭਰੋਸਾ ਕਰਦੇ ਨੇ। ਹੁਣ ਇਹ ਵੀ ਗੱਲਾਂ ਉੱਭਰ ਕੇ ਆ ਰਹੀਆਂ ਨੇ ਕਿ ਰਾਹੁਲ ਗਾਂਧੀ ਕੋਲੇ ਸਿਰਫ ਲਾਲ singh ਨਹੀਂ, ਕਈ ਹੋਰ ਸੀਨੀਅਰ ਨੇਤਾਵਾਂ ਨੇ ਵੀ ਆਪਣੀ ਫੀਡਬੈਕ ਦਿੱਤੀ ਹੈ। ਲਾਲ singh ਤੋਂ ਬਿਨਾਂ ਵੀ ਕਈ ਲੀਡਰਾਂ ਨੂੰ ਪਿਛਲੇ ਕੁਝ ਦਿਨਾਂ 'ਚ ਰਾਹੁਲ ਗਾਂਧੀ ਜਾਂ ਤਾਂ ਦਿੱਲੀ ਸੱਦ ਚੁੱਕੇ ਨੇ ਜਾਂ ਉਹਨਾਂ ਦੇ ਨਾਲ ਟੈਲੀਫੋਨ ਦੇ ਉੱਤੇ ਸਲਾਹ ਮਸ਼ਵਰਾ ਕਰ ਰਹੇ ਨੇ। ਹੁਣ ਇਹ ਵੀ ਚਰਚਾਵਾਂ ਨੇ ਕਿ ਇਹ ਸੁਝਾਅ ਕੀ ਲਾਲ singh ਨੇ ਦਿੱਤਾ, ਕੀ ਲਾਲ singh ਨੇ ਯਾਰੀ ਪੁਗਾਈ ਨਵਜੋਤ ਸਿੰਘ ਸਿੱਧੂ ਨਾਲ, ਇਹ ਵੀ ਚਰਚਾਵਾਂ ਨੇ, ਕਿਉਂਕਿ ਪਿਛਲੇ ਸਮੇਂ 'ਚ ਨਵਜੋਤ ਸਿੰਘ ਸਿੱਧੂ ਦੇ ਨਾਲ ਲਾਲ singh ਤੇ ਉਹਨਾਂ ਦਾ ਬੇਟਾ ਖੁੱਲ੍ਹ ਕੇ ਨਜ਼ਰ ਆਉਂਦੇ ਸੀ ਜਦੋਂ ਤੱਕ ਨਵਜੋਤ ਸਿੰਘ ਸਿੱਧੂ ਜੇਲ੍ਹ ਦੇ ਵਿੱਚ ਪਟਿਆਲਾ ਨਹੀਂ ਗਏ ਸੀ। ਨਵਜੋਤ ਸਿੱਧੂ ਦੇ ਜੇਲ੍ਹ ਜਾਣ ਤੋਂ ਪਹਿਲਾਂ ਲਾਲ singh ਦਾ ਲਾਲ singh ਆਪ, ਉਹਨਾਂ ਦਾ ਬੇਟਾ ਔਰ ਬਹੁਤ ਸਾਰੇ ਕਾਂਗਰਸ ਦੇ ਲੀਡਰ, ਉਹਨਾਂ ਦੇ ਵਿੱਚ ਭਾਵੇਂ ਨਵਤੇਜ ਸਿੰਘ ਚੀਮਾ ਹੈ, ਭਾਵੇਂ ਜਲਾਲ ਮਾਜਰਾ ਸੀ, ਉਹਦੇ ਵਿੱਚ ਭਾਵੇਂ ਜਿਹੜੇ ਰਾਜਪੁਰਾ ਤੋਂ ਪਹਿਲਾਂ ਐਮ ਐਲ ਏ ਵੀ ਰਹੇ ਨੇ ਕੰਬੋਜ, ਹਰਦਿਆਲ ਕੰਬੋਜ, ਭਾਵੇਂ ਹਰਦਿਆਲ ਕੰਬੋਜ ਸੀ, ਭਾਵੇਂ ਸੁਖਵਿੰਦਰ ਸਿੰਘ ਡੈਣੀ ਸੀ, ਭਾਵੇਂ ਅੰਮ੍ਰਿਤਸਰ ਤੋਂ ਸੁਨੀਲ ਦੱਤੀ ਸੀ, ਸੋ ਬਹੁਤ ਸਾਰੇ, ਮਹਿੰਦਰ ਸਿੰਘ ਕੇਪੀ ਜਲੰਧਰ ਤੋਂ ਜਿਹੜੇ ਕਾਂਗਰਸ ਦੇ ਸਾਬਕਾ ਐਮਪੀ ਰਹੇ ਨੇ, ਇਸ ਤਰ੍ਹਾਂ ਬਹੁਤ ਸਾਰੇ ਲੀਡਰ ਨੇ, ਭਾਵੇਂ ਹਰਵਿੰਦਰ ਸਿੰਘ ਲਾਡੀ ਸੀ ਜਾਂ ਜਿਹੜੇ ਆਜ਼ਾਦ ਐਮਐਲਏ ਜਿੱਤੇ ਸੀ ਅਮਰਗੜ੍ਹ ਤੋਂ ਧੀਮਾਨ ਸਾਹਿਬ, ਭਾਵੇਂ ਸੁਰਜੀਤ ਧੀਮਾਨ ਸੀ, ਇਹ ਸਾਰੇ ਲੀਡਰ ਲਗਾਤਾਰ ਨਾਲ-ਨਾਲ ਦਿਖਦੇ ਸੀ। ਉਹਨਾਂ ਦਿਨਾਂ ਦੇ ਵਿੱਚ ਤਾਂ ਜਿਹੜੇ ਅਸ਼ਵਨੀ ਸੇਖੜੀ ਆ, ਉਹ ਵੀ ਨਵਜੋਤ ਸਿੰਘ ਸਿੱਧੂ ਨਾਲ ਨਜ਼ਰ ਆਉਂਦੇ ਸੀ, ਜਿਹੜੇ ਬਾਅਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਕੀ ਲਾਲ singh ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦਾ ਨਾਮ ਅੱਗੇ ਵਧਾਇਆ?
ਇਸ ਤਰ੍ਹਾਂ ਦੇ ਸੰਕੇਤ ਮਿਲੇ ਨੇ ਕਿ ਕਾਂਗਰਸ ਦੀ ਹਾਈ ਕਮਾਂਡ ਨਵਜੋਤ ਸਿੰਘ ਸਿੱਧੂ ਦੇ ਨਾਂ ਤੇ ਵੀ ਵਿਚਾਰ ਕਰ ਰਹੀ ਹੈ ਕਿ ਨਵਜੋਤ ਸਿੱਧੂ ਨੂੰ ਕਿਸ ਭੂਮਿਕਾ ਦੇ ਵਿੱਚ punjab 'ਚ ਲਿਆਂਦਾ ਜਾਵੇ। ਹਾਲਾਂਕਿ ਕੁਝ ਦਿਨ ਪਹਿਲਾਂ ਬੀਬੀ ਪ੍ਰਿਯੰਕਾ ਗਾਂਧੀ ਦੇ ਨਾਲ ਵੀ ਨਵਜੋਤ ਸਿੰਘ ਸਿੱਧੂ ਦੀ ਮੁਲਾਕਾਤ ਹੋਈ ਸੀ ਔਰ ਪਤਾ ਲੱਗਿਆ ਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਉਸ ਮੁਲਾਕਾਤ ਦੇ ਵਿੱਚ ਵੀ punjab ਦੀ ਸਿਆਸਤ ਨਾਲ ਸੰਬੰਧਿਤ ਕਾਫੀ ਸਲਾਹ ਮਸ਼ਵਰੇ ਹੋਏ। ਹੁਣ ਨਵਜੋਤ ਸਿੱਧੂ ਬਾਰੇ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਗਿਆ, ਉਸ ਵੇਲੇ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀ। ਕੀ ਰਾਹੁਲ ਗਾਂਧੀ ਜਾਂ ਕਾਂਗਰਸ ਦੀ ਹਾਈ ਕਮਾਂਡ ਇਸ ਵਾਰ ਸਥਿਤੀਆਂ ਬਦਲੇਗੀ? ਇਹ ਸੰਭਾਵਨਾ ਹੈ ਕਿ ਰਾਹੁਲ ਗਾਂਧੀ ਇਸ ਆਧਾਰ ਦੇ ਉੱਤੇ ਕੋਈ ਨਾ ਕੋਈ ਫੈਸਲਾ ਕਰ ਸਕਦੇ ਨੇ ਕਿ ਨਵਜੋਤ ਸਿੱਧੂ ਨੂੰ ਕਿਹੜੀ ਭੂਮਿਕਾ ਦਿੱਤੀ ਜਾਵੇ, ਚਰਨਜੀਤ ਸਿੰਘ ਚੰਨੀ ਨੂੰ ਕਿਹੜੀ ਭੂਮਿਕਾ ਦਿੱਤੀ ਜਾਵੇ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਸੁਖਪਾਲ ਖਹਿਰਾ ਔਰ ਰਾਜਾ ਵੜਿੰਗ, ਇਹਨਾਂ ਨੂੰ ਕਿਹੜੀ-ਕਿਹੜੀ ਭੂਮਿਕਾ ਦਿੱਤੀ ਜਾਵੇ। ਸੋ ਰਾਹੁਲ ਗਾਂਧੀ ਭੂਮਿਕਾਵਾਂ ਤੇ ਵਿਚਾਰ ਕਰ ਰਹੇ ਨੇ, ਨਵੇਂ ਸਿਰੇ ਤੋਂ ਉਹ punjab ਦੀ ਕਾਂਗਰਸ ਦਾ ਚਿਹਰਾ ਮੋਹਰਾ ਬਦਲਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਕਾਂਗਰਸ 'ਚ ਕੈਪਟਨ ਅਮਰਿੰਦਰ ਨੇ ਵੀ, punjab 'ਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਾਂਗਰਸ ਨੂੰ ਦੁਬਾਰਾ ਸੱਤਾ 'ਚ ਲਿਆਂਦਾ ਸੀ ਜਦੋਂ ਦਸ ਸਾਲ akali dal ਸੱਤਾ 'ਚ ਰਹੀ, ਔਰ ਹੁਣ ਆਮ ਆਦਮੀ ਪਾਰਟੀ ਅਗਰ ਪੰਜ ਸਾਲ ਤੋਂ ਸੱਤਾ 'ਚ ਹੈ ਤੇ ਅਗਰ ਹੁਣ ਆਮ ਆਦਮੀ ਪਾਰਟੀ ਨੂੰ ਸੱਤਾ ਤੋਂ ਨਾ ਹਟਾਇਆ ਗਿਆ ਤੇ ਫਿਰ ਕਾਂਗਰਸ ਦੇ ਲਈ ਵਾਪਸ ਆਉਣਾ ਦੁਬਾਰਾ ਮੁਸ਼ਕਲ ਹੋ ਸਕਦਾ ਹੈ। ਸੋ ਇਹਨਾਂ ਇਹਨਾਂ ਸਥਿਤੀਆਂ ਤੇ ਸੋਚ ਸਕਦੇ ਨੇ ਰਾਹੁਲ ਗਾਂਧੀ, ਇਸ ਤਰ੍ਹਾਂ ਦੀਆਂ ਜਿਹੜੀਆਂ ਸੰਭਾਵਨਾਵਾਂ ਨੇ ਇਹ ਵਿਚਾਰ ਰਹੇ ਨੇ punjab ਦੀ ਰਾਜਨੀਤਿਕ ਸਥਿਤੀ ਨੂੰ ਲੈ ਕੇ।
ਡੱਲਾ ਜੀ, ਗੱਲ ਚਰਨਜੀਤ ਸਿੰਘ ਚੰਨੀ ਦੀ ਹੋ ਰਹੀ ਹੈ, ਕਿ ਵਾਕਈ ਹੁਣ ਅਸੀਂ ਇਹ ਕਹਿ ਸਕਦੇ ਹਾਂ ਕਿ ਚਰਨਜੀਤ ਸਿੰਘ ਚੰਨੀ ਜੋ ਹੈ ਬਾਜ਼ੀ ਮਾਰ ਗਏ ਨੇ, ਪ੍ਰਧਾਨਗੀ ਦੀ ਦੌੜ ਵਿੱਚ ਅੱਗੇ ਨਿਕਲ ਗਏ ਨੇ, ਸਭ ਤੋਂ ਅੱਗੇ ਮੋਹਰੇ ਜ਼ਰੂਰ ਨਜ਼ਰ ਆ ਰਹੇ ਨੇ? ਸੋ ਇਸ ਰੂਪ ਦੇ ਵਿੱਚ ਵੀ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਜ਼ਿਕਰ ਕੀਤਾ ਜਾ ਸਕਦਾ ਹੈ, ਹਾਂ ਜਾਂ ਨਾ? ਤੁਹਾਨੂੰ ਕੀ ਲੱਗਦਾ? ਅਗਰ ਸੱਚਮੁੱਚ ਇਹ ਲੱਗਦਾ ਹੈ, ਅਜਿਹਾ ਲੱਗਦਾ ਹੈ ਕਿ ਉਹ ਬਾਜ਼ੀ ਮਾਰ ਰਹੇ ਨੇ ਇਸ ਮਾਮਲੇ ਦੇ ਵਿੱਚ, ਤਾਂ ਇਸ ਪਿੱਛੇ ਕਾਰਨ ਕੀ ਮੰਨੇ ਜਾ ਸਕਦੇ ਨੇ? ਜ਼ਰੂਰ ਵੱਖ-ਵੱਖ ਪਹਿਲੂਆਂ ਨੂੰ ਵੇਖਦਿਆਂ ਹੋਇਆਂ ਤੁਸੀਂ ਆਪਣਾ ਵਿਸ਼ਲੇਸ਼ਣ ਔਰ ਟਿੱਪਣੀ ਜ਼ਰੂਰ ਸਾਂਝੀ ਕਰਿਓ।
ਦੇਖੋ, ਚਰਨਜੀਤ ਸਿੰਘ ਚੰਨੀ ਬਾਜ਼ੀ ਮਾਰ ਗਏ ਹਾਲ ਦੀ ਘੜੀ ਤਾਂ ਇਹ ਨਹੀਂ ਕਿਹਾ ਜਾ ਸਕਦਾ, ਪਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਚਰਨਜੀਤ ਸਿੰਘ ਚੰਨੀ ਅੱਜ punjab ਦੇ ਵਿੱਚ ਕਾਂਗਰਸ ਦੇ ਵੱਡੇ ਚਿਹਰੇ 'ਚ ਸ਼ੁਮਾਰ ਹੋ ਚੁੱਕੇ ਨੇ, ਕਿਉਂਕਿ ਉਹ ਪਹਿਲਾਂ ਮੁੱਖ ਮੰਤਰੀ ਵੀ ਰਹੇ ਨੇ, ਉਹ ਸਾਬਕਾ ਮੁੱਖ ਮੰਤਰੀ ਨੇ। ਮੇਰਾ ਹਾਲੇ ਵੀ ਇਹ ਮੰਨਣਾ ਹੈ ਕਿ punjab ਦੇ ਵਿੱਚ ਅਗਰ ਕਾਂਗਰਸ ਨੇ ਸੱਤਾ 'ਚ ਵਾਪਸੀ ਕਰਨੀ ਹੈ ਤੇ ਕਾਂਗਰਸ ਦੀ ਹਾਈ ਕਮਾਂਡ ਨੂੰ ਨਵਜੋਤ ਸਿੰਘ ਸਿੱਧੂ ਨੂੰ ਨਾਲ ਲੈ ਕੇ ਆਉਣਾ ਪਏਗਾ। ਅਗਰ ਨਵਜੋਤ ਸਿੰਘ ਸਿੱਧੂ, ਚਰਨਜੀਤ ਚੰਨੀ, ਸੁਖਪਾਲ ਖਹਿਰਾ ਅਗਰ ਇਹ ਜੋੜੀ ਬਣ ਜੇ, ਨਾਲ ਭਾਵੇਂ ਪ੍ਰਤਾਪ ਬਾਜਵਾ, ਰਾਜਾ ਵੜਿੰਗ ਔਰ ਜਿਹੜੇ ਸੁਖਜਿੰਦਰ ਰੰਧਾਵਾ, ਇਹ ਪੰਜ ਛੇ ਜਣੇ ਅਗਰ ਆਪਸ 'ਚ ਇੱਕ ਟੀਮ ਬਣ ਜਾਣ ਤੇ ਫਿਰ ਕਾਂਗਰਸ ਬਹੁਤ ਤਕੜੀ punjab 'ਚ ਹੋ ਸਕਦੀ ਹੈ।
ਕਿਉਂਕਿ ਇਹ ਸਾਰੇ ਜਿਹੜੇ ਲੀਡਰ ਨੇ ਇਹਨਾਂ ਦਾ ਵੱਡਾ ਆਧਾਰ ਹੈ। ਔਰ ਨਵਜੋਤ ਸਿੰਘ ਸਿੱਧੂ ਉਹ ਚਿਹਰਾ ਜਿਹੜਾ ਹਜੇ ਤੱਕ ਟੈਸਟ ਨਹੀਂ ਹੋਇਆ punjab ਦੀ politics ਦੇ ਵਿੱਚ। ਬਤੌਰ ਮੁੱਖ ਮੰਤਰੀ ਇੱਕ ਇਮਾਨਦਾਰ ਚਿਹਰਾ ਹਜੇ ਕਿਸੇ ਨੇ ਉਹਨੂੰ ਐਲਾਨਿਆ ਨਹੀਂ। ਤੇ ਅਗਰ ਕਾਂਗਰਸ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਲਿਆਉਂਦੀ ਹੈ, ਉਹਦੇ ਨਾਲ ਕਾਂਗਰਸ ਐਡਵਾਂਟੇਜ 'ਚ ਰਹਿ ਸਕਦੀ ਹੈ। ਹਾਲਾਂਕਿ ਇਹ ਸਵਾਲ ਵੱਖਰਾ ਹੈ, ਅਗਰ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਲਿਆਉਂਦੇ ਨੇ, ਕੀ ਬਾਕੀ ਸਾਰੇ ਪ੍ਰਵਾਨ ਕਰਨਗੇ? ਮੈਂ ਉਹਨਾਂ ਹਾਲਾਤਾਂ ਦੀ ਗੱਲ ਕਰਦਾ ਅਗਰ ਸਾਰੇ ਇਕੱਠੇ ਹੋ ਜਾਣ, ਪ੍ਰਵਾਨ ਕਰ ਲੈਣ। ਅਗਰ ਨਵਜੋਤ ਸਿੱਧੂ ਨਹੀਂ ਵੀ ਆਉਂਦੇ politics 'ਚ ਤੇ ਚਰਨਜੀਤ ਸਿੰਘ ਚੰਨੀ ਨੂੰ ਅਗਰ ਅੱਗੇ ਕੀਤਾ ਜਾਂਦਾ ਹੈ ਵੀ ਪ੍ਰਧਾਨ ਵੀ ਬਣਾ ਦਿਓ ਤੇ ਮੁੱਖ ਮੰਤਰੀ ਦਾ ਚਿਹਰਾ ਵੀ ਬਣਾ ਦਿਓ, ਫਿਰ ਵੀ ਇਹ ਗੱਲ ਨਿਰਭਰ ਕਰੂਗੀ ਕਿ ਬਾਕੀ ਸਾਰੇ ਪ੍ਰਵਾਨ ਕਰਦੇ ਨੇ ਕਿ ਅਸੀਂ ਸਮੂਹਿਕ ਲੀਡਰਸ਼ਿਪ 'ਚ ਅੱਗੇ ਵਧਾਂਗੇ। ਜਦੋਂ ਚੰਨੀ ਮੁੱਖ ਮੰਤਰੀ ਸੀ ਉਦੋਂ ਸਾਰੇ ਚੰਨੀ ਦੇ ਨਾਲ ਸੀ, ਉਦੋਂ ਰਾਜਾ ਵੜਿੰਗ ਵੀ ਚੰਨੀ ਦੇ ਨਾਲ ਸੀ ਔਰ ਰਾਜਾ ਵੜਿੰਗ ਦਾਅਵਾ ਕਰਦੇ ਸੀ ਕਿ ਚੰਨੀ ਸਾਹਿਬ ਦੀ ਅਗਵਾਈ 'ਚ ਅਸੀਂ ਸਰਕਾਰ ਬਣਾਵਾਂਗੇ। ਉਦੋਂ ਸੁਖਜਿੰਦਰ ਰੰਧਾਵਾ ਵੀ ਕਹਿੰਦੇ ਸੀ ਕਿ ਚਰਨਜੀਤ ਸਿੰਘ ਚੰਨੀ ਦੀ ਅਗਵਾਈ 'ਚ ਅਸੀਂ ਸਰਕਾਰ ਬਣਾਵਾਂਗੇ। ਅੱਜ ਸਮੀਕਰਨ ਬਦਲੇ ਨੇ। ਜਿੱਥੋਂ ਤੱਕ ਗੱਲ ਰਹੀ ਚੰਨੀ ਦੇ ਦੌੜ 'ਚ ਅੱਗੇ ਹੋਣ ਦੀ, ਦੇਖੋ ਚਰਨਜੀਤ ਚੰਨੀ ਨੇ ਕਿਉਂਕਿ ਜਲੰਧਰ 'ਚ ਵੀ ਚੋਣ ਜਿੱਤੀ, ਭਾਵੇਂ ਉਹ ਅਸੈਂਬਲੀ ਦੀਆਂ ਦੋ ਸੀਟਾਂ ਹਾਰੇ, ਲੇਕਿਨ ਉਹਨਾਂ ਨੇ ਜਲੰਧਰ 'ਚ ਲੋਕ ਸਭਾ ਦੀ ਚੋਣ ਜਿੱਤੀ ਔਰ ਚਰਨਜੀਤ ਚੰਨੀ ਲੋਕਾਂ ਦੇ ਵਿੱਚ ਲਗਾਤਾਰ ਵਿਚਰ ਰਹੇ ਨੇ। ਪਾਰਲੀਮੈਂਟ ਦੇ ਵਿੱਚ ਵੀ ਬਹੁਤ ਵਾਰੀ punjab ਦੇ ਮੁੱਦਿਆਂ ਤੇ ਉਹ ਬੋਲੇ ਨੇ, ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਵੀ ਚਰਨਜੀਤ ਸਿੰਘ ਚੰਨੀ ਬੋਲੇ ਨੇ। ਸੋ ਅਗਰ ਕਾਂਗਰਸ ਪਾਰਟੀ ਚਰਨਜੀਤ ਚੰਨੀ ਨੂੰ ਅੱਗੇ ਕਰਦੀ ਹੈ ਤੇ ਗੱਲ ਫਿਰ ਉੱਥੇ ਹੀ ਹੈ ਵੀ ਕੀ ਏਕਤਾ ਹੁੰਦੀ ਹੈ। ਉਂਝ ਕੱਲ੍ਹ ਚਰਨਜੀਤ ਸਿੰਘ ਚੰਨੀ ਦੇ ਘਰੇ ਉਹਨਾਂ ਦੇ ਪੁੱਤ ਦਾ ਜਨਮ ਦਿਨ ਸੀ, ਨਵਜੀਤ ਸਿੰਘ ਦਾ, ਔਰ ਇਸ ਮੌਕੇ ਤੇ ਉਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਕੱਲ੍ਹ ਭੋਗ ਪਾਇਆ ਗਿਆ ਔਰ ਉਹਨਾਂ ਨੇ ਸੱਦਿਆ ਸਾਰੀ ਲੀਡਰਸ਼ਿਪ ਨੂੰ। Punjab ਦੀ ਸਾਰੀ ਲੀਡਰਸ਼ਿਪ ਲਗਭਗ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਇਸ ਮੌਕੇ ਤੇ ਸੱਦੀ ਸੀ ਔਰ ਵੱਡੀ ਗਿਣਤੀ ਲੀਡਰ ਆਏ ਵੀ, ਰਾਜਾ ਵੜਿੰਗ ਆਏ, ਪ੍ਰਤਾਪ ਬਾਜਵਾ ਆਏ, ਸੁਖਜਿੰਦਰ ਰੰਧਾਵਾ ਆਏ। ਸੋ ਉਹ ਪਹਿਲੀ ਕਤਾਰ ਦੇ ਲਗਭਗ ਸਾਰੇ ਲੀਡਰ ਚਰਨਜੀਤ ਸਿੰਘ ਚੰਨੀ ਦੇ ਘਰ ਸਮੇਂ-ਸਮੇਂ ਤੇ ਆਉਣਾ ਜਾਣਾ ਲੱਗਿਆ ਰਿਹਾ। ਔਰ ਇਹ ਤਸਵੀਰਾਂ ਵੀ ਜਦੋਂ ਆਈਆਂ, ਜਦੋਂ ਸਾਰੀ ਲੀਡਰਸ਼ਿਪ ਇਕੱਠੀ ਖੜੀ ਸੀ, ਇਸ ਕੱਲ੍ਹ ਦੇ ਦਿਨ ਨੇ ਚਰਨਜੀਤ ਸਿੰਘ ਚੰਨੀ ਦੇ ਆਲੇ ਦੁਆਲੇ ਜਦੋਂ ਸਾਰੀ ਲੀਡਰਸ਼ਿਪ ਖੜੀ ਸੀ, ਇਹ ਚਰਚਾ ਜ਼ਰੂਰ ਛੇੜੀ ਹੈ ਵੀ ਕੀ ਕਿਤੇ ਕੋਈ ਰਾਹੁਲ ਗਾਂਧੀ ਨੇ ਇਸ਼ਾਰਾ ਕੀਤਾ ਹੈ ਚਰਨਜੀਤ ਸਿੰਘ ਚੰਨੀ ਨੂੰ, ਜਾਂ ਚਰਨਜੀਤ ਸਿੰਘ ਚੰਨੀ ਆਪਣੇ ਪੱਧਰ ਤੇ ਇਹ ਇੱਕ ਸ਼ਕਤੀ ਪ੍ਰਦਰਸ਼ਨ ਦੇ ਤੌਰ ਤੇ ਵੀ ਇਹ ਦਿਖਾਉਣਾ ਚਾਹੁੰਦੇ ਨੇ ਕਿ ਸਾਰੀ ਲੀਡਰਸ਼ਿਪ ਮੇਰੇ ਨਾਲ ਹੈ punjab ਦੀ, punjab ਦੇ ਸਾਰੇ ਕਾਂਗਰਸੀ ਆਗੂ ਉਹਨਾਂ ਨੂੰ ਮੈਂ ਅੱਗੇ ਲੈ ਕੇ ਇੱਕ ਟੀਮ ਦੇ ਤੌਰ ਤੇ ਵੱਧ ਸਕਦਾ। ਬਾਕੀ ਰਹੀ ਗੱਲ, ਕਿਉਂਕਿ ਦਿਨ ਬੜਾ ਪਵਿੱਤਰ ਸੀ, ਅਖੰਡ ਪਾਠ ਸਾਹਿਬ ਦਾ ਪਾਠ ਸੀ, ਭੋਗ ਪਿਆ ਤੇ ਸਾਰੀ ਲੀਡਰਸ਼ਿਪ ਆਈ, ਕਿਉਂਕਿ ਪੁੱਤ ਦੇ ਜਨਮ ਦਿਨ ਦੇ ਸਬੰਧ ਦੇ ਵਿੱਚ ਪਾਠ ਦਾ ਭੋਗ ਸੀ ਤੇ ਲੀਡਰਸ਼ਿਪ ਵੀ ਆਈ ਤੇ ਖੁਸ਼ੀ ਦੇ ਮੌਕੇ ਤੇ ਸਾਰੇ ਆਉਂਦੇ ਨੇ। ਕੀ ਉਹਨਾਂ ਸਾਰਿਆਂ ਦਾ ਆਉਣਾ ਮਹਿਜ਼ ਜਨਮ ਦਿਨ ਕਰਕੇ ਸੀ?
ਜਾਂ ਉਹਨਾਂ ਸਾਰਿਆਂ ਦਾ ਆਉਣਾ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਨੂੰ ਕਬੂਲਣਾ ਸੀ? ਇਹ ਸਾਰੇ ਵੱਖਰੇ ਸਵਾਲ ਨੇ, ਇਹਨਾਂ ਦੇ ਉੱਤਰ ਬੜੇ ਬੜੇ ਵੱਖਰੀ ਕਿਸਮ ਦੇ ਨਿਕਲ ਸਕਦੇ ਨੇ, ਵਕਤ ਦੇ ਨਾਲ ਇਹਨਾਂ ਦਾ ਉੱਤਰ ਮਿਲੂਗਾ। ਸੋ ਲੀਡਰਾਂ ਦਾ ਦੁੱਖ ਸੁੱਖ 'ਚ ਆਉਣਾ, ਉਹਦਾ ਮਤਲਬ ਇਹ ਕਦੇ ਨਹੀਂ ਹੁੰਦਾ ਕਿ ਉਹ ਦੂਸਰੇ ਨੂੰ ਆਪਣਾ ਲੀਡਰ ਮੰਨ ਕੇ ਚਲੇ ਗਏ। ਸੋ ਮੈਨੂੰ ਨਹੀਂ ਲੱਗਦਾ ਕਿ ਕੱਲ੍ਹ ਜਿਹੜਾ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਸ਼ਕਤੀ ਪ੍ਰਦਰਸ਼ਨ ਸੀ, ਅਗਰ ਬਾਕੀਆਂ ਨੂੰ ਇਹ ਲੱਗਿਆ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਸ਼ਕਤੀ ਪ੍ਰਦਰਸ਼ਨ ਕੀਤਾ ਹੈ, ਤੇ ਬਾਕੀ ਵੀ ਆਪਣੇ ਆਪਣੇ ਪੱਧਰ ਤੇ ਫਿਰ ਸ਼ਕਤੀ ਪ੍ਰਦਰਸ਼ਨ ਕਰਨਗੇ ਕਿ ਅਸੀਂ ਵੀ ਕੁਛ ਨਾ ਕੁਛ ਐਦਾਂ ਦਾ ਕਰੀਏ ਜਿਹਦੇ 'ਚ ਸਾਰੀ ਲੀਡਰਸ਼ਿਪ ਸਾਡੇ ਕੋਲੇ ਆਵੇ। ਸੋ ਗੱਲ ਇਹ ਹੈ ਕਿ ਇਹ ਸਾਰੇ ਤਨ ਦੇ ਰੂਪ 'ਚ ਇਕੱਠੇ ਹੋਏ ਸੀ, ਸਾਰਿਆਂ ਦੇ ਸਰੀਰ ਇਕੱਠੇ ਸੀ, ਕੀ ਮਨ ਇਕੱਠੇ ਹੋ ਗਏ? ਸਵਾਲ ਇੱਥੇ ਖੜ੍ਹਾ ਹੈ। ਕਾਂਗਰਸ ਦੀ ਲੀਡਰਸ਼ਿਪ ਦਾ ਜਦ ਤੱਕ ਮਨ ਨਹੀਂ ਇਕੱਠਾ ਹੁੰਦਾ, ਜਦੋਂ ਤੱਕ ਮਨੋਂ ਸਾਰੇ ਇਕੱਠੇ ਨਹੀਂ ਹੁੰਦੇ, ਤਦ ਤੱਕ ਆਪਸੀ ਏਕਤਾ ਔਰ ਕਿਸੇ ਦੇ ਵੀ ਪ੍ਰਧਾਨ ਬਣਨ ਦੀ ਸੂਰਤ ਦੇ ਵਿੱਚ ਕਾਂਗਰਸ ਦੀ ਇਕਜੁੱਟਤਾ ਸਵਾਲਾਂ 'ਚ ਰਹਿਣੀ ਹੈ। ਹਾਂ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਚਰਨਜੀਤ ਸਿੰਘ ਚੰਨੀ ਕਾਬਲ ਨੇ, ਉਹ ਪਹਿਲਾਂ ਮੁੱਖ ਮੰਤਰੀ ਰਹੇ ਨੇ, ਮੁੱਖ ਮੰਤਰੀ ਦਾ ਚਿਹਰਾ ਰਹੇ ਨੇ, ਨਹੀਂ ਜਿਤਾ ਸਕੇ। ਪਰ ਅਗਰ ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ ਤੇ ਸਾਰੇ ਉਹਨਾਂ ਦੇ ਨਾਲ ਚੱਲਦੇ ਨੇ, ਇਹ ਕਾਂਗਰਸ ਲਈ ਫਿਰ ਖੁਸ਼ੀ ਵਾਲੀ ਗੱਲ ਹੋ ਸਕਦੀ ਹੈ। ਪਰ ਇਹ ਸਵਾਲ ਆਪਣੇ ਆਪ 'ਚ ਬਹੁਤ ਵੱਡਾ ਹੈ ਕਿ ਕੀ ਸਾਰੇ ਨਾਲ ਚੱਲਣਗੇ ਜਾਂ ਨਹੀਂ, ਇਹਦੇ ਤੇ ਨਿਰਭਰ ਕਰਦੀ ਹੈ ਕਾਂਗਰਸ ਦੀ ਅਗਲੀ politics.
ਡੱਲਾ ਜੀ, ਸਸਪੈਂਡ ਕੀਤੇ ਜਾ ਚੁੱਕੇ DIG ਹਰਚਰਨ ਸਿੰਘ ਭੁੱਲਰ ਦੇ ਮਾਮਲੇ ਵਿੱਚ ਕੱਲ੍ਹ Punjab and Haryana high court ਦੇ ਵਿੱਚ ਜ਼ਬਰਦਸਤ ਬਹਿਸ ਹੋਈ ਹੈ। ਸੋ ਇਸ ਜਿਹੜੀ ਬਹਿਸ ਕੱਲ੍ਹ ਹੋਈ ਹੈ ਇੰਨੀ ਜ਼ਿਆਦਾ ਅਦਾਲਤ ਦੇ ਵਿੱਚ, ਇਸ ਬਹਿਸ ਦਾ ਨਤੀਜਾ ਕੀ ਨਿਕਲਿਆ, ਇਸ ਉੱਪਰ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਦੇਖੋ, ਹਰਚਰਨ ਸਿੰਘ ਭੁੱਲਰ ਨੇ ਸੀਬੀਆਈ ਨੇ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ ਕਰਪਸ਼ਨ ਦੇ ਮਾਮਲੇ ਦੇ ਵਿੱਚ, ਉਹਨੂੰ ਚੈਲੰਜ ਕੀਤਾ ਹੈ। ਇਹਦੇ ਨਾਲ ਨਾਲ ਉਹਨਾਂ ਨੇ ਚੈਲੰਜ ਕੀਤਾ ਹੈ ਕਿ punjab ਵਿਜੀਲੈਂਸ ਬਿਊਰੋ ਨੇ ਜਦੋਂ ਉਹਨਾਂ ਤੇ ਕੇਸ ਦਰਜ ਕੀਤਾ ਹੈ ਆਮਦਨ ਤੋਂ ਵੱਧ ਸਰੋਤਾਂ ਦਾ, ਤੇ ਸੀਬੀਆਈ ਜਿਹੜੀ ਹੈ ਉਹਨੇ ਕੇਸ ਜਿਹੜਾ ਦਰਜ ਕੀਤਾ ਉਹ ਠੀਕ ਨਹੀਂ ਹੈ, ਕਿਉਂਕਿ ਇੱਕ ਇਲਜ਼ਾਮ ਪਿੱਛੇ, ਅਪਰਾਧ ਪਿੱਛੇ ਦੋ ਕੇਸ ਦਰਜ ਨਹੀਂ ਹੋ ਸਕਦੇ। ਹੁਣ ਕੱਲ੍ਹ ਭੁੱਲਰ ਦੇ ਵਕੀਲ, ਵਿਜੀਲੈਂਸ ਬਿਊਰੋ ਦੇ ਵਕੀਲ, punjab ਸਰਕਾਰ ਦੇ ਵਕੀਲ ਔਰ ਸੀਬੀਆਈ ਦੇ ਵਕੀਲ, ਕੱਲ੍ਹ punjab ਤੇ haryana ਹਾਈ ਕੋਰਟ ਦੇ ਵਿੱਚ ਬਹੁਤ ਅਹਿਮ ਬਹਿਸ ਹੋਈ ਹੈ। ਹਾਈ ਕੋਰਟ ਨੇ, punjab haryana ਹਾਈ ਕੋਰਟ ਨੇ ਕੇਂਦਰ ਸਰਕਾਰ ਔਰ ਸੀਬੀਆਈ ਨੂੰ ਨੋਟਿਸ ਵੀ ਜਾਰੀ ਕੀਤਾ ਹੈ ਅਧਿਕਾਰ ਖੇਤਰ ਨੂੰ ਲੈ ਕੇ, ਕਿਉਂਕਿ ਭੁੱਲਰ ਦੇ ਵਕੀਲ ਇਹ ਚੈਲੰਜ ਕਰ ਰਹੇ ਨੇ ਕਿ ਸੀਬੀਆਈ ਕੋਲੇ ਅਧਿਕਾਰ ਨਹੀਂ ਹੈ ਕਿ ਉਹ punjab ਤੋਂ ਬਾਹਰ ਕਿਸੇ ਵੀ ਕੇਸ ਦੇ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਜਿਵੇਂ ਗ੍ਰਿਫਤਾਰ ਕੀਤਾ ਹੈ, ਉਹਨਾਂ ਦਾ ਤਰਕ ਹੈ ਕਿ ਭੁੱਲਰ punjab ਦਾ ਅਫਸਰ ਹੈ, ਮੋਹਾਲੀ 'ਚ ਦਫ਼ਤਰ ਨੇ ਔਰ ਰੋਪੜ 'ਚ ਦਫ਼ਤਰ ਨੇ DIG ਦੇ, ਤੇ ਚੰਡੀਗੜ੍ਹ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਦਕਿ ਸੀਬੀਆਈ ਦੇ ਵਕੀਲਾਂ ਦਾ ਤਰਕ ਸੀ ਕਿ ਹਰਚਰਨ ਸਿੰਘ ਭੁੱਲਰ ਦੀ ਸਰਕਾਰੀ ਕੋਠੀ, ਜਿਹੜੀ ਉਹਦੀ ਆਪਣੀ ਰਿਹਾਇਸ਼ ਹੈ, ਆਪਣੀ ਕੋਠੀ, ਉਹ ਵੀ ਚੰਡੀਗੜ੍ਹ 'ਚ ਹੈ। ਔਰ ਇੱਕ ਪਾਸੇ ਚੰਡੀਗੜ੍ਹ ਨੂੰ punjab ਤੇ haryana ਦੀ ਸਾਂਝੀ ਰਾਜਧਾਨੀ ਦਾ ਦਰਜਾ ਹੈ, ਕੈਪੀਟਲ ਹੈ ਚੰਡੀਗੜ੍ਹ punjab ਦੀ। ਉਂਝ ਭਾਵੇਂ ਚੰਡੀਗੜ੍ਹ punjab ਨੂੰ ਪੂਰਨ ਰੂਪ 'ਚ ਦਿੱਤਾ ਗਿਆ ਹੋਵੇ ਜਾਂ ਨਹੀਂ, ਉਹ ਵੱਖਰੀਆਂ ਡਿਬੇਟਾਂ ਤੇ ਬਹਿਸ ਨੇ, ਪਰ ਸੀਬੀਆਈ ਦੇ ਵਕੀਲਾਂ ਨੇ ਇਹ ਤਰਕ ਦੇਣ ਦੀ ਕੋਸ਼ਿਸ਼ ਕੀਤੀ ਕਿ ਚੰਡੀਗੜ੍ਹ punjab ਦੀ ਕੈਪੀਟਲ ਹੈ। ਨਵੰਬਰ ਵੀਹ ਸੌ ਵੀਹ 'ਚ ਕੈਪਟਨ ਅਮਰਿੰਦਰ ਸਿੰਘ ਨੇ ਮਨਜ਼ੂਰੀ ਨਹੀਂ ਸੀ ਦਿੱਤੀ ਸੀਬੀਆਈ ਨੂੰ punjab ਦੇ ਵਿੱਚ ਦਾਖਲ ਹੋਣ ਦੀ। ਉਹਨਾਂ ਨੇ ਸੀਬੀਆਈ ਦੀ punjab ਦੇ ਵਿੱਚ ਦਾਖਲੇ ਦੀ ਜਿਹੜੀ ਸਹਿਮਤੀ ਸੀ ਉਹਨੂੰ ਰੱਦ ਕਰ ਦਿੱਤਾ ਸੀ। ਸੋ ਸੀਬੀਆਈ ਬਿਨਾਂ ਮਨਜ਼ੂਰੀ punjab 'ਚ ਨਹੀਂ ਆ ਸਕਦੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਫੈਸਲਾ ਕੀਤਾ ਸੀ। ਪਰ ਸੀਬੀਆਈ ਵੱਲੋਂ ਵੱਖ-ਵੱਖ ਤਰ੍ਹਾਂ ਦੇ ਤਰਕ ਦਿੱਤੇ ਗਏ ਨੇ ਕਿ ਕਰਪਸ਼ਨ ਨਾਲ ਸੰਬੰਧਿਤ ਇਸ ਮਾਮਲੇ ਦਾ ਜਿਹੜਾ ਐਵੀਡੈਂਸ ਹੈ, ਔਰ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਪੈਸਾ ਬਰਾਮਦ ਕੀਤਾ ਗਿਆ ਹੈ ਹਰਚਰਨ ਸਿੰਘ ਭੁੱਲਰ ਤੋਂ, ਉਹਦੀ ਕੋਠੀ ਤੋਂ। ਔਰ ਸੀਬੀਆਈ ਪਹਿਲਾਂ ਇਹ ਵੀ ਕਹਿੰਦੇ ਰਹੇ, ਸੀਬੀਆਈ ਦੇ ਵਕੀਲ ਪਹਿਲੇ ਸਮਿਆਂ ਦੇ ਵਿੱਚ, ਕਿ ਕਰਪਸ਼ਨ ਦੇ ਮਾਮਲੇ ਦੇ ਵਿੱਚ ਅਗਰ ਸ਼ਿਕਾਇਤ ਆਉਂਦੀ ਹੈ ਤੇ ਇਸ ਤਰ੍ਹਾਂ ਦੇ ਮਾਮਲੇ 'ਚ ਅੱਗੇ ਵਧਿਆ ਜਾ ਸਕਦਾ ਹੈ। ਪਰ ਇਹ ਮਾਮਲਾ ਕਿਸੇ ਤਣ ਪੱਤਨ ਨਹੀਂ ਲੱਗਿਆ। ਕਿ ਸੱਚਮੁੱਚ ਸੀਬੀਆਈ ਨੂੰ ਮਨਜ਼ੂਰੀ ਜ਼ਰੂਰੀ ਸੀ? ਕਿ ਸੀਬੀਆਈ punjab ਦੇ ਕਿਸੇ ਅਫਸਰ ਨੂੰ punjab ਤੋਂ ਬਾਹਰ ਗ੍ਰਿਫਤਾਰ ਨਹੀਂ ਕਰ ਸਕਦੀ? ਇਹ ਵੱਡੇ ਸਵਾਲ ਨੇ। punjab ਤੇ haryana ਹਾਈ ਕੋਰਟ ਨੇ ਸੀਬੀਆਈ ਤੋਂ ਵੀ ਪੁੱਛਿਆ, ਉਹਦੀ ਜਿਊਰਿਸਡਿਕਸ਼ਨ ਬਾਰੇ ਵੀ ਪੁੱਛਿਆ। ਹੁਣ ਵਿਜੀਲੈਂਸ ਬਿਊਰੋ ਦੇ ਵਕੀਲ ਨੇ ਜਿਹੜੇ, ਉਹ ਵੀ ਭੁੱਲਰ ਦੇ ਵਕੀਲਾਂ ਨਾਲ ਸਹਿਮਤ ਸੀ, ਸੀਬੀਆਈ ਦਾ ਉਹ ਵੀ ਵਿਰੋਧ ਕਰਦੇ ਰਹੇ। ਸੋ ਬੜੀ ਦਿਲਚਸਪ ਬਹਿਸ ਹੈ ਜਿਹੜੀ punjab ਤੇ haryana ਹਾਈ ਕੋਰਟ ਦੇ ਵਿੱਚ ਹੋਈ ਹੈ। ਸੋ ਹੁਣ ਉਹਨਾਂ ਨੇ ਦਸੰਬਰ ਦਾ ਦਸੰਬਰ ਦੇ ਪਹਿਲੇ ਹਫਤੇ ਸੁਣਵਾਈ ਇਸ ਮਾਮਲੇ ਦੀ ਰੱਖੀ ਹੈ। ਤਦ ਤੱਕ ਸੀਬੀਆਈ ਵੀ ਆਪਣੀ ਆਪਣਾ ਜਵਾਬ ਪੇਸ਼ ਕਰੇਗੀ। ਔਰ ਹਰਚਰਨ ਸਿੰਘ ਭੁੱਲਰ ਨੂੰ ਕਿਉਂਕਿ ਸੋਲਾਂ ਅਕਤੂਬਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਸੋਲਾਂ ਅਕਤੂਬਰ ਤੋਂ ਸੋਲਾਂ ਨਵੰਬਰ ਇੱਕ ਮਹੀਨਾ, ਸੋਲਾਂ ਨਵੰਬਰ ਤੋਂ ਸੋਲਾਂ ਦਸੰਬਰ ਦੋ ਮਹੀਨੇ, ਭਾਵ ਸੱਠ ਦਿਨ ਹੋ ਚੁੱਕੇ ਹੋਣਗੇ। ਸੋ ਸੀਬੀਆਈ ਜਲਦ ਤੋਂ ਜਲਦ ਚਲਾਨ ਪੇਸ਼ ਕਰਨ ਦੀ ਕੋਸ਼ਿਸ਼ ਵੀ ਕਰੇਗੀ। ਸੀਬੀਆਈ ਦੀ ਕੋਸ਼ਿਸ਼ ਹੋਣੀ ਹੈ ਕਿ ਸੋਲਾਂ ਦਸੰਬਰ ਤੋਂ ਪਹਿਲਾਂ ਅਸੀਂ ਚਲਾਨ ਪੇਸ਼ ਕਰ ਦਈਏ। ਔਰ ਅਗਰ ਅਦਾਲਤੀ ਕਾਰਵਾਈ ਜਿਹੜੀ ਇਸ ਮਾਮਲੇ ਤੇ ਚੱਲ ਰਹੀ ਹੈ ਵੀ ਕੀ ਸੀਬੀਆਈ ਦੀ ਐਫ ਆਈ ਆਰ ਠੀਕ ਹੈ, ਗਲਤ ਹੈ, ਕਿਉਂਕਿ ਹਰਚਰਨ ਭੁੱਲਰ ਹੁਣੀ ਚੈਲੰਜ ਕਰ ਰਹੇ ਨੇ ਕਿ ਐਫ ਆਈ ਆਰ ਗਲਤ ਹੈ, ਇਹ ਨਹੀਂ ਕੀਤੀ ਜਾਣੀ ਚਾਹੀਦੀ ਸੀ। ਅਗਰ ਸੋਲਾਂ ਦਸੰਬਰ ਨੂੰ ਚਾਰਜ ਸ਼ੀਟ ਚਲਾਨ ਪੇਸ਼ ਕਰ ਦਿੰਦੇ ਨੇ ਤੇ ਫਿਰ ਵੀ ਕੇਂਦਰ ਸਰਕਾਰ ਤੋਂ ਮਨਜ਼ੂਰੀ ਲੈਣੀ ਪੈਣੀ ਹੈ ਕੇਸ ਨੂੰ ਚਲਾਉਣ ਦੀ, ਅੱਗੇ ਵਧਾਉਣ ਲਈ।
ਸੋ ਇਸ ਕਰਕੇ ਹਰਚੰਦ ਸਿੰਘ ਭੁੱਲਰ ਦਾ ਜਿਹੜਾ ਮਾਮਲਾ ਹੈ, ਉਹ ਕਾਨੂੰਨੀ ਪਹਿਲੂਆਂ ਦੇ ਉੱਤੇ ਇਸ ਵਕਤ ਅਦਾਲਤਾਂ ਦੀ ਕਸੌਟੀ ਤੇ ਹੈ। ਹਾਲਾਂਕਿ ਜਿਹੜਾ ਪੈਸਾ ਬਰਾਮਦ ਹੋਇਆ ਹਰਚੰਦ ਸਿੰਘ ਭੁੱਲਰ ਦੇ ਘਰੋਂ, ਉਹ ਕਿਹਦਾ ਸੀ, ਭੁੱਲਰ ਦਾ ਸੀ, ਕਿਵੇਂ ਸੀ, ਕਿਵੇਂ ਆਇਆ, ਉਹ ਵੱਖਰੇ ਮਾਮਲੇ ਨੇ ਜਿਹੜੇ ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਹੈ ਔਰ ਉਹ ਉਹਦੇ ਉੱਪਰ ਵੀ ਵੱਖਰੇ ਤੌਰ ਤੇ ਚਾਰਜ ਸ਼ੀਟ ਸੀਬੀਆਈ ਹੈ ਜਿਹੜੀ ਉਹ ਆਉਂਦੇ ਸਮੇਂ 'ਚ ਪੇਸ਼ ਕਰੇਗੀ। ਪਰ ਹਰਚੰਦ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਹਜੇ ਘਟੀਆਂ ਨਹੀਂ ਔਰ ਹਰਚੰਦ ਸਿੰਘ ਭੁੱਲਰ ਦਾ ਇਹ ਮਾਮਲਾ ਇਹ ਸੋਲਾਂ ਦਸੰਬਰ ਤੱਕ, ਅਗਲੇ ਕੁਝ ਦਿਨਾਂ ਤੱਕ ਕਿਸੇ ਨਾ ਕਿਸੇ ਮੁਕਾਮ ਤੇ ਜ਼ਰੂਰ ਲੱਗੇਗਾ, ਇਸ ਤਰ੍ਹਾਂ ਨਜ਼ਰ ਆ ਰਿਹਾ ਹੈ।
ਡੱਲਾ ਜੀ, ਉਧਰ giani harpreet singh ਨੇ ਵੀ ਕੱਲ੍ਹ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਅਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਲੜਨ ਦਾ ਐਲਾਨ ਕੀਤਾ ਪੁਨਰ ਸੁਰਜੀਤ akali dal ਵੱਲੋਂ। ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, giani harpreet singh ਉਹਨਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਦੇ ਨਾਲ ਪੁਨਰ ਸੁਰਜੀਤ akali dal ਦੇ ਤਮਾਮ ਸੀਨੀਅਰ ਲੀਡਰ ਮੌਜੂਦ ਸੀ, ਜਨਰਲ ਸਕੱਤਰ ਮੌਜੂਦ ਸੀ, ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਉਹ ਮੌਜੂਦ ਸੀ, ਗਗਨਜੀਤ ਸਿੰਘ ਬਰਨਾਲਾ ਮੌਜੂਦ ਸੀ, ਉੱਥੇ ਪ੍ਰੇਮ ਸਿੰਘ ਚੰਦੂਮਾਜਰਾ ਮੌਜੂਦ ਸੀ, ਬਹੁਤ ਸਾਰੇ ਜਿਹੜੇ ਸੀਨੀਅਰ ਲੀਡਰ ਨੇ ਉਹ ਮੌਜੂਦ ਰਹੇ, ਸੁਰਜੀਤ ਸਿੰਘ ਰੱਖੜਾ ਉੱਥੇ ਸੀ। ਇਹਨਾਂ ਸਾਰਿਆਂ ਨੇ ਸਮੂਹਿਕ ਤੌਰ ਤੇ ਕੱਲ੍ਹ ਇੱਕ ਮੀਟਿੰਗ ਕੀਤੀ ਔਰ ਇਹ ਮੀਟਿੰਗ ਸੀਗੀ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ, ਬਲਾਕ ਸੰਮਤੀ ਚੋਣਾਂ ਨੂੰ ਲੈ ਕੇ, ਔਰ ਇਹ ਐਲਾਨ ਕਰ ਦਿੱਤਾ ਗਿਆ ਕਿ ਬਹੁਤ ਜਲਦ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਵਾਲੀਆਂ ਨੇ, ਪੁਨਰ ਸੁਰਜੀਤ akali dal ਉਹਨਾਂ ਚੋਣਾਂ ਨੂੰ ਆਪਣੇ ਦਮ ਤੇ ਲੜੇਗਾ, ਕਿਉਂਕਿ ਤਰਨਤਾਰਨ ਦੀ ਜ਼ਿਮਨੀ ਚੋਣ ਤੇ ਇਹਨਾਂ ਨੇ ਆਪਣੇ ਕੈਂਡੀਡੇਟ ਖੜ੍ਹੇ ਨਹੀਂ ਸੀ ਕੀਤੇ ਔਰ ਮਨਦੀਪ ਸਿੰਘ ਖਾਲਸਾ ਦਾ ਸਮਰਥਨ ਕੀਤਾ ਸੀ। ਹੁਣ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਨੇ, ਹਜੇ ਉਹਨਾਂ ਦਾ ਮੁਕੰਮਲ ਤੌਰ ਦੇ ਉੱਤੇ ਏਜੰਡਾ ਨਹੀਂ ਆਇਆ, ਪਰ ਉਹ ਲੜਨਗੇ ਔਰ ਇਹਦੇ ਨਾਲ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰੇਗਾ ਪੁਨਰ ਸੁਰਜੀਤ akali dal ਕਿ ਅਸੀਂ ਕਿੱਥੇ ਖੜ੍ਹੇ ਹਾਂ। ਔਰ ਇਹਦਾ ਮਤਲਬ ਹੈ ਕਿ ਇੱਕ ਪਾਸੇ sukhbir singh badal ਦੀ ਧਿਰ, ਇੱਕ ਪਾਸੇ ਪੁਨਰ ਸੁਰਜੀਤ akali dal, ਕਾਂਗਰਸ ਔਰ ਆਮ ਆਦਮੀ ਪਾਰਟੀ, ਸੋ ਬੀਜੇਪੀ ਵੀ ਇਹਨਾਂ ਚੋਣਾਂ ਨੂੰ ਲੜੇਗੀ। ਸੋ ਇੱਕ ਵਾਰ ਫੇਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਨੇ ਜਿਹੜੀਆਂ, ਇਹ ਬੜਾ ਦਿਲਚਸਪ ਮੁਕਾਬਲਾ punjab ਦੀ politics 'ਚ ਪੇਸ਼ ਕਰਨਗੀਆਂ। ਖਾਸ ਤੌਰ ਤੇ akali ਧਿਰਾਂ ਦੀ ਸਥਿਤੀ ਕੀ ਹੈ, ਕਿਉਂਕਿ ਅੱਜ punjab 'ਚ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ sukhbir badal ਦੀ ਧਿਰ ਵੱਡੀ ਹੈ ਜਾਂ ਪੁਨਰ ਸੁਰਜੀਤ akali dal ਵੱਡਾ ਹੈ। ਔਰ ਜਿਵੇਂ ਜਿਵੇਂ ਵੱਖ-ਵੱਖ ਚੋਣਾਂ ਦੇ ਵਿੱਚ ਇਹ ਧਿਰਾਂ ਹਿੱਸਾ ਲੈਣਗੀਆਂ ਤੇ ਇਹ ਸਥਿਤੀ ਸਪਸ਼ਟ ਹੁੰਦੀ ਚਲੀ ਜਾਣੀ ਹੈ punjab ਦੀ ਰਾਜਨੀਤੀ ਦੇ ਵਿੱਚ। ਪਰ ਜੇ ਦੂਜੇ ਪਾਸੇ ਅਸੀਂ ਗੱਲ ਕਰੀਏ ਤੇ ਕੱਲ੍ਹ ਦੀ ਮੀਟਿੰਗ ਦੇ ਵਿੱਚ ਬਹੁਤ ਵੱਡੇ ਫੈਸਲੇ ਕੀਤੇ ਗਏ punjab ਯੂਨੀਵਰਸਿਟੀ ਚੰਡੀਗੜ੍ਹ ਦੇ ਮਾਮਲੇ ਤੇ, ਔਰ ਜਿਹੜਾ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਇੱਕ ਬਿੱਲ ਪ੍ਰਪੋਜ਼ਡ ਹੈ, ਹਾਲਾਂਕਿ ਬੀਜੇਪੀ ਨੇ ਕਿਹਾ ਕਿ ਅਸੀਂ ਨਹੀਂ ਮਤਾ ਪੇਸ਼ ਕਰ ਰਹੇ ਚੰਡੀਗੜ੍ਹ ਦੇ ਜਿਹੜਾ ਯੂਟੀ ਦਾ ਦਰਜਾ ਹੈ ਉਹਨੂੰ ਪੱਕਾ ਕਰਨ ਦੇ, ਪਰ ਪੁਨਰ ਸੁਰਜੀਤ akali dal ਨੇ ਕੱਲ੍ਹ ਇਹ ਮੀਟਿੰਗ 'ਚ ਫੈਸਲਾ ਕੀਤਾ ਕਿ ਅਗਰ ਬੀਜੇਪੀ ਅਜਿਹਾ ਕਰਦੀ ਹੈ ਤੇ ਅਸੀਂ ਉਹਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਕਰਾਂਗੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਫੇਰ ਇੱਕ ਅੰਦੋਲਨ ਔਰ ਮਾਰਚ ਸ਼ੁਰੂ ਕਰਾਂਗੇ। ਇਹ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਔਰ ਬੀਜੇਪੀ ਔਰ akali dal ਦੀ ਸਾਂਝ ਦੀ ਗੱਲ ਫੇਰ ਕੀਤੀ ਗਈ ਹੈ। ਇਹ ਕਿਹਾ giani harpreet singh ਨੇ ਕਿ ਬੀਜੇਪੀ ਔਰ akali dal sukhbir badal ਦੇ ਵਿਚਾਲੇ ਗੁਪਤ ਸਾਂਝ ਹੈ, ਇਸੇ ਕਰਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੋ ਰਹੀਆਂ। ਸੋ giani harpreet singh ਉਹਨਾਂ ਦਾ ਇੱਕ ਬਿਆਨ ਜ਼ਰੂਰ ਅਖੀਰ ਦੇ ਵਿੱਚ ਸੁਣਾਂਗੇ ਔਰ ਆਉਂਦੇ ਦਿਨਾਂ 'ਚ punjab ਦੀ panthak politics ਵੀ ਦਿਲਚਸਪ ਹੋਣ ਵਾਲੀ ਹੈ, ਇਹਦੇ ਤੇ ਨਜ਼ਰ ਬਣਾ ਕੇ ਰੱਖਾਂਗੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, punjab ਦੀ ਸਿਆਸਤ ਨਾਲ ਜੁੜੇ ਕਈ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।